ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਕਿਸਾਨ ਵੀਰਾਂ ਨੂੰ। ਕੀ ਹਾਲ ਚਾਲ ਆ ਸਾਰਿਆਂ ਦਾ? ਤੇ ਅੱਜ ਆਪਾਂ ਪਹੁੰਚ ਗਏ ਖੇਤ ਸਵੇਰ ਦੇ ਟਾਈਮ। ਦੇਖਦੇ ਹਾਂ ਵੀ ਕਿੰਨੇ ਕੁ ਜਿਹੜੀ ਬਰਸਾਤ ਹੋਈ ਆ, ਕੀ ਨੁਕਸਾਨ ਸਬਜ਼ੀਆਂ ਦਾ ਆਪਣਾ, ਕਿੱਥੇ ਕੋਈ ਕਾਗਜ਼ ਦੱਬਿਆ ਗਿਆ, ਕਿੱਥੇ ਕੋਈ ਪਾਣੀ ਭਰਿਆ ਗਿਆ। ਤੇ ਆਹ ਆਪਣੀਆਂ ਬੇਲਾਂ ਨੇ ਖਰਬੂਜੇ ਤੇ ਤਰਬੂਜ ਦੀਆਂ, ਜਿਹੜੀਆਂ ਆਪਾਂ ਟਰੇਆਂ ਦੇ ਵਿੱਚ ਤਿਆਰ ਕਰ ਰਹੇ ਹਾਂ ਲਗਾਉਣ ਵਾਸਤੇ। ਇਹ ਦੋ ਹਫ਼ਤੇ ਦੇ ਵਿੱਚ ਜਿਹੜੀਆਂ ਆਪਾਂ ਨੇ ਇਹ ਟਰਾਂਸਪਲਾਂਟਿੰਗ ਇਹਦੀ ਕਰ ਦੇਣੀ ਆ। ਆਹ ਸੀਡ ਸੂਡ ਪਾ ਕੇ ਸਭ ਕੁਝ ਤਿਆਰ ਕੀਤਾ ਹੋਇਆ। ਤੇ ਬਾਕੀ ਮੌਸਮ ਵੀਰੇ, ਕੱਲ੍ਹ ਸ਼ਾਮ ਨੂੰ ਵੀ ਕਣੀਆਂ ਪੈ ਰਹੀਆਂ ਸੀ ਤੇ ਅੱਜ ਵੀ ਮੌਸਮ ਜਿਹੜਾ ਮੀਂਹ ਵਾਲਾ ਬਣਿਆ ਹੋਇਆ। ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦਾ ਸਮਾਨ ਜਿਹੜਾ ਦਿਖ ਰਿਹਾ ਆਪਾਂ ਨੂੰ। ਇਹ ਸਾਰੇ ਪੰਜਾਬ ਦੇ ਵਿੱਚ ਹੀ ਮੌਸਮ ਇਸ ਤਰ੍ਹਾਂ ਦਾ ਬਣਿਆ ਹੋਇਆ। ਰਾਤ ਦੀ ਕਿਣਮਣਕਣੀ ਜਿਹੜੀ ਹੋ ਰਹੀ ਆ। ਕਈ ਜਗ੍ਹਾ ਦੇ ਵਿੱਚ, ਰਾਜਸਥਾਨ ਦੇ ਵਿੱਚ ਸੁਣਨ ਦੇ ਵਿੱਚ ਆਇਆ ਤੇ ਗੜੇਮਾਰੀ ਵੀ ਜਿਹੜੀ ਉੱਥੇ ਹੋਈ ਆ। ਕਾਫੀ ਮਾਤਰਾ ਦੇ ਵਿੱਚ ਨੁਕਸਾਨ ਜਿਹੜਾ ਫਸਲਾਂ ਦਾ ਹੋਇਆ। ਤੇ ਪੰਜਾਬ ਦੇ ਵਿੱਚ ਹਜੇ ਜਿਹੜੀ ਸੁੱਖ ਸ਼ਾਂਤੀ ਹੈ, ਕਿਤੇ ਵੀ ਗੜੇਮਾਰੀ ਦੀ ਖਬਰ ਜਿਹੜੀ ਆਪਣੇ ਕੋਲੇ ਨਹੀਂ ਪਹੁੰਚੀ ਹਜੇ। ਮੀਂਹ ਦੀ ਖਬਰਾਂ ਜਿਹੜੀਆਂ ਜ਼ਰੂਰ ਆ ਰਹੀਆਂ ਵੀ ਮੀਂਹ ਜਿਹੜਾ ਜ਼ਰੂਰ ਪਿਆ, ਹਲਕੀ ਫੁਲਕੀ ਕਿਣਮਣਕਣੀ ਵੀ ਹੋ ਰਹੀ ਹੈ, ਕਿਤੇ ਜ਼ਿਆਦਾ ਮੀਂਹ ਵੀ ਪੈ ਰਿਹਾ। ਤੇ ਕਈ ਜਗ੍ਹਾ ਦੇ ਵਿੱਚ ਆ ਦੇਖੋ ਆਪਣਾ ਕਾਗਜ਼ ਪਾਣੀ ਦੇ ਨਾਲ ਵਿੱਚ ਦਬ ਗਿਆ, ਪਾਣੀ ਭਰ ਗਿਆ। ਇਹ ਅੱਜ ਦਾ ਦਿਨ ਮੌਸਮ ਦੇਖ ਕੇ ਆਪਾਂ ਕੱਲ੍ਹ ਨੂੰ ਇਹਨੂੰ ਜਿਹੜਾ ਸੈੱਟ ਕਰਾਂਗੇ, ਕਿਤੇ ਵੀ ਜ਼ਿਆਦਾ ਬਰਸਾਤ ਅੱਜ ਫੇਰ ਨਾ ਹੋ ਜਾਏ, ਫੇਰ ਦਬ ਜਾਏ। ਤੇ ਆਹ ਦੇਖੋ ਵੀਰੇ, ਮਿਹਨਤ ਦਾ ਫਲ ਤੁਹਾਨੂੰ ਮੈਂ ਦਿਖਾਉਣਾ। ਕਈ ਵੀਰ ਕਹਿ ਦਿੰਦੇ ਆ, ਜਿਨ੍ਹਾਂ ਨੂੰ ਸਬਜ਼ੀ ਬਾਰੇ ਪਤਾ ਨਹੀਂ, ਵੀ ਆਹ ਦਿਨਾਂ ਵਿੱਚ ਜਿਹੜੀ ਸਬਜ਼ੀ ਆਉਂਦੀ ਆ ਉਹ ਸਾਰੀ ਸਪਰੇਆਂ ਦੇ ਨਾਲ ਤਿਆਰ ਹੁੰਦੀ ਆ ਭਾਈ, ਪਰ ਇਹ ਬਿਲਕੁਲ ਗਲਤ ਆ ਵੀਰੇ। ਆਹ ਦੇਖੋ ਤੁਸੀਂ ਚੱਪਣ ਕੱਦੂ ਜਿਹੜਾ ਆਪਣਾ ਇੱਕ ਹਫ਼ਤੇ ਨੂੰ ਤਿਆਰ ਹੋ ਜਾਣਾ। ਪੀਲੇ ਪੀਲੇ ਫੁੱਲ ਦੇਖੋ, ਇਹ ਸਾਰਾ ਫੁੱਲਾਂ ਦੇ ਨਾਲ ਜਿਹੜੀ ਬੇਲਾਂ ਚੱਪਣ ਕੱਦੂ ਦੀਆਂ ਭਰੀਆਂ ਪਈਆਂ ਨੇ। ਇੱਕ ਹਫ਼ਤੇ ਨੂੰ ਕਾਗਜ਼ ਆਪਾਂ ਇਹਦੇ ਉੱਪਰੋਂ ਹਟਾ ਦੇਣਾ। ਬੇਲਾਂ ਤਾਂ ਕਹਿ ਰਹੀਆਂ ਨੇ ਵਿੱਚ ਵੀ ਕਾਗਜ਼ ਉਤਾਰ ਦਿਓ, ਪਰ ਮੌਸਮ ਜਿਹੜਾ ਅਜੇ ਸਾਥ ਨਹੀਂ ਦੇ ਰਿਹਾ। ਥੋੜ੍ਹੀ ਜਿਹੀ ਜਦੋਂ ਮੌਸਮ ਨੇ ਸਾਥ ਦਿੱਤਾ ਤਾਂ ਆਪਾਂ ਕਾਗਜ਼ ਜਿਹੜਾ ਇਹਨਾਂ ਦਾ ਉਤਾਰ ਦੇਣਾ, ਕਿਉਂਕਿ ਅੱਗੇ ਜਾ ਕੇ ਕੋਰਾ ਜਿਹੜਾ ਨੁਕਸਾਨ ਜਿਹੜਾ ਬੇਲਾਂ ਦਾ ਕਰ ਜਾਂਦਾ। ਇਸ ਲਈ ਆਪਾਂ ਕਾਗਜ਼ ਹਜੇ ਨਹੀਂ ਉਤਾਰ ਸਕਦੇ ਸਬਜ਼ੀ ਦੀ ਕੋਈ ਵੀ ਵੇਲ ਦੇ ਉੱਪਰੋਂ। ਇਹ ਸਾਰੀਆਂ ਬੇਲਾਂ ਫੁੱਲਾਂ ਦੇ ਨਾਲ ਜਿਹੜੀਆਂ ਭਰੀਆਂ ਪਈਆਂ ਨੇ। ਆਹ ਤੁਸੀਂ ਦੇਖ ਰਹੇ ਹੋ ਵਿੱਚ ਪੀਲੇ ਫੁੱਲ ਨੇ ਜਿਹੜੇ ਤੁਹਾਨੂੰ ਦਿਖ ਰਹੇ ਨੇ। ਇਹਦੇ ਉੱਪਰ ਹਜੇ ਆਪਾਂ ਨੇ ਕੋਈ ਸਪਰੇਅ ਕੁਝ ਵੀ ਨਹੀਂ ਜਿਹੜਾ ਇਹਦੇ ਵਿੱਚ ਪਾਇਆ ਗਿਆ। ਜਦੋਂ ਲਗਾਈਆਂ ਸੀ ਉਸ ਤੋਂ ਬਾਅਦ ਇਹ ਕਵਰ ਕਰ ਦਿੱਤੀ ਸੀ ਬੇਲਾਂ, ਆਪਣੇ ਆਪ ਵਿੱਚ ਇਹਦੇ ਫਲਾਵਰਿੰਗ ਜਿਹੜੀ ਹੋਣ ਲੱਗ ਗਈ। ਬਰਸਾਤ ਜਿਹੜੀ ਅੱਜ ਕਾਫੀ ਮਾਤਰਾ ਦੇ ਵਿੱਚ ਦੱਸੀ ਹੋਈ ਆ। ਤੇ ਬਾਕੀ ਵੀਰੇ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ।